ਦਸੂਹਾ ਦੀ ਕੰਢੀ ਕਨਾਲ ਨਹਿਰ ਦਾਤਰਪੁਰ ਨੇੜੇ ਕਾਰ ਨਹਿਰ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਵਧੇਰੇ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਵਿਕਰਾਂਤ ਸਿੰਘ ਨੇ ਦੱਸਿਆ ਕਿ ਉਹ ਪਿੰਡ ਘਗਵਾਲ ਤੋਂ ਦਾਤਰਪੁਰ ਨੂੰ ਜਾ ਰਿਹਾ ਸੀ ਕਿ ਮੋੜ ਤੇ ਅਚਾਨਕ ਕਾਰ ਬੇਕਾਬੂ ਹੋ ਗਈ ਅਤੇ ਨਹਿਰ ਵਿੱਚ ਜਾ ਡਿੱਗੀ। ਕਾਰ ਵਿੱਚ ਸਵਾਰ ਸਾਰੇ ਲੋਕ ਸੁਰੱਖਿਅਤ ਹਨ। ਇਸ ਨਹਿਰ ਦੇ ਕਿਨਾਰੇ ਕੋਈ ਵੀ ਸੁਰੱਖਿਆ ਦੀਵਾਰ ਨਾ ਹੋਣ ਕਾਰਨ ਰੋਜ਼ ਹਾਦਸੇ ਵਾਪਰ ਰਹੇ ਹਨ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਨਹਿਰ ਤੇ ਸੁਰੱਖਿਆ ਦੀਵਾਰ ਬਣਾਈ ਜਾਵੇ ਤਾਂ ਜੋ ਭਵਿੱਖ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਣਾ ਜੀ, ਪਿੰਡ ਘਗਵਾਲ ਹੈ।
ਤੇ ਵੀ ਗੱਡੀ ਨਹਿਰ 'ਚ ਡਿੱਗੀ ਹੈ, ਕੀ ਮਾਮਲਾ ਸੀ?
ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿੱਗੀ ਹੈ। ਇੱਥੇ ਅਕਸਰ ਇਹ ਹਾਦਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲ ਨਹੀਂ ਹੈ, ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਤੇ ਗੱਡੀ 'ਚ ਜਿਹੜੇ ਲੋਕ ਸੀਗੇ, ਉਹ ਸਹੀ ਸਲਾਮਤ ਬਾਹਰ ਕੱਢੇ ਗਏ, ਕਿੱਦਾਂ, ਠੀਕ ਹੈ?
ਹਾਂਜੀ, ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਹੈ। ਉਹ ਉਹਨਾਂ ਦੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ, ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਦਸੇ ਆ ਦਿਨ ਪਰ ਦਿਨ ਹੋ ਰਹੇ ਆ, ਇਹਨਾਂ ਤੇ ਰੋਕ ਲੱਗੀ ਜਾਏ।
ਪਹਿਲਾਂ ਵੀ ਕੋਈ ਇੱਥੇ ਗੱਡੀ 'ਚ ਕੋਈ ਡਿੱਗੇ, ਨਹਿਰ 'ਚ ਕੋਈ ਬੰਦੇ ਡਿੱਗੇ ਜਾਂ ਕੋਈ?
ਹਾਂਜੀ, ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਹੈ। ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਇਹੀ ਹੈ ਕਿ ਜਿੰਨੀ ਵੀ ਇਹ ਸੇਫਟੀ ਵਾਲ ਹੈ, ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ, ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾਏ ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ, ਇੱਥੇ ਹਾਦਸੇ ਹੋ ਰਹੇ ਆ, ਉਹ ਹਾਦਸਿਆਂ ਤੇ ਰੋਕਥਾਮ ਲੱਗੇ।